ਅੱਜ ਸਾਰੇ ਪੰਜਾਬ ਦੇ ਵਿੱਚ ਆ ਜਿਹੜਾ ਉਹ ਕੈਸੋ ਆਪਰੇਸ਼ਨ ਚੱਲ ਰਹੇ ਨੇ। ਸੰਬੰਧਿਤ ਜਿਹੜੇ ਸ਼ੱਕੀ ਬੰਦੇ ਨੇ, ਜਿਹੜੇ ਨਸ਼ਿਆਂ ਦੇ ਹੌਟ ਸਪੌਟਸ ਨੇ, ਉਹਨਾਂ ਦੇ Raid ਕੀਤੇ ਜਾ ਰਹੇ ਨੇ। ਤੇ ਜਿੰਨਾ ਚਿਰ ਇਹ ਨਹੀਂ ਸੁਧਰਨਗੇ, ਓਨਾ ਚਿਰ ਜਿਹੜਾ ਪੁਲਿਸ ਨੇ ਆਪਣੀ ਡਿਊਟੀ ਕਰਨੀ ਆ। ਤੇ ਇਹਨਾਂ ਨੂੰ ਜਦੋਂ ਵੀ ਇਹ ਆਪਣਾ ਨਸ਼ਿਆਂ ਤੋਂ ਤੋਬਾ ਕਰਨਗੇ, ਜਦੋਂ ਛੱਡਣਗੇ, ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਨਹੀਂ ਫੜਾਂਗੇ। ਅੱਜ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਹੁਕਮ ਮੁਤਾਬਕ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਮਿਸ਼ਨ ਨੂੰ ਲੈ ਕੇ ਅੱਜ ਸਾਰੇ ਪੰਜਾਬ ਦੇ ਵਿੱਚ ਆ ਜਿਹੜਾ ਉਹ ਕੈਸੋ ਆਪਰੇਸ਼ਨ ਚੱਲ ਰਹੇ ਨੇ। ਅੱਜ ਇੱਥੇ ਅਸੀਂ ਗੇਟ ਹਕੀਮਾਂ ਦੀ ਅੰਨਗੜ੍ਹ ਚੌਂਕੀ ਦੇ ਏਰੀਏ ਦੇ ਵਿੱਚ ਇੱਥੇ DCP law and order Shri Alam ji, Surinder Singh ji, SHO gate Hakima ਤੇ ਐਸਐਚਓ ਸੀ ਡਿਵੀਜ਼ਨ ਮੋਹਿਤ, ਇਹ ਆਪਣੀ ਫੋਰਸ ਦੇ ਨਾਲ ਇੱਥੇ ਜਿਹੜੇ ਵੀ ਕੈਸੋ ਆਪਰੇਸ਼ਨ ਕੀਤੇ ਜਾ ਰਹੇ ਨੇ। ਤੇ ਇਹਨਾਂ ਨੇ ਮਤਲਬ ਸੰਬੰਧਿਤ ਜਿਹੜੇ ਸ਼ੱਕੀ ਬੰਦੇ ਨੇ, ਜਿਹੜੇ ਨਸ਼ਿਆਂ ਦੇ ਹੌਟ ਸਪੌਟਸ ਨੇ, ਉਹਨਾਂ ਦੇ Raid ਕੀਤੇ ਜਾ ਰਹੇ ਨੇ।
ਤਾਂ ਸਰ, ਹੋਰ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਅੱਜ ਲਗਾਤਾਰ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ?
ਆਲਮੋਸਟ amritsar ਕਮਿਸ਼ਨਰੇਟ ਦੇ ਸਾਰੇ ਹੀ ਥਾਣਿਆਂ ਦੇ ਵਿੱਚ, ਸਾਰੇ ਜਿਹੜੇ ਥਾਣਿਆਂ ਵੱਲੋਂ ਐਸਐਚਓ ਸਾਹਿਬਾਨ ਤੇ ਪਲੱਸ ਉਹਨਾਂ ਦੇ ਆਫੀਸਰ ਤੇ ਜਿਹੜੇ ਸੀਨੀਅਰ ਅਫਸਰ ਆ, ਉਹ ਉਹਨਾਂ ਦੀ ਨਿਗਰਾਨੀ ਦੇ ਹੇਠ ਜਿਹੜੇ ਕੈਸੋ ਆਪਰੇਸ਼ਨ ਕੀਤੇ ਜਾ ਰਹੇ।
ਤਾਂ ਸਰ, ਚੈਕਿੰਗ ਦੇ ਵਿੱਚ ਕੀ ਕੁਝ ਬਰਾਮਦ ਹੋਇਆ ਜੀ?
ਉਹ ਜਦੋਂ ਸਾਰਿਆਂ ਥਾਵਾਂ ਤੇ ਜਿਹੜੇ ਕੈਸੋਜ਼ ਪੂਰੇ ਹੋ ਜਾਣਗੇ, ਉਹਦਾ ਜਿਹੜਾ ਡਾਟਾ ਅਸੀਂ ਤੁਹਾਨੂੰ ਸਪਲਾਈ ਕਰ ਦਾਂਗੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਪਹਿਲਾਂ ਵੀ ਬਹੁਤ ਸਾਰੀਆਂ ਪੁਲਿਸ ਦੇ ਵੱਲੋਂ ਲਗਾਤਾਰ ਘਰਾਂ ਦੇ ਵਿੱਚ ਚੈਕਿੰਗ ਕੀਤੀ ਜਾਂਦੀ ਹੈ। ਜਿਹੜੇ ਗਲਤ ਕੰਮ ਕਰਦੇ ਨੇ ਨੌਜਵਾਨ, ਜਾਂ ਤਾਂ ਘਰਾਂ ਨੂੰ ਬੰਦ ਕਰ ਲੈਂਦੇ ਨੇ ਜਾਂ ਫਿਰ ਘਰਾਂ ਤੋਂ ਭੱਜ ਜਾਂਦੇ ਨੇ।
ਦੇਖੋ, ਸਾਡਾ ਕੰਮ ਹੈਗਾ ਇਹਨਾਂ ਨੂੰ ਗਲਤ ਕੰਮ ਕਰਨ ਤੋਂ ਰੋਕਣਾ, ਇਹਨਾਂ ਲਈ ਡੈਟਰੈਂਸ ਕ੍ਰੀਏਟ ਕਰਨੀ, ਗਲਤ ਜਿਹੜੇ ਇਹੋ ਜਿਹੇ ਕੰਮ ਕਰਦੇ ਇਹਨਾਂ ਨੂੰ ਫੜ ਕੇ ਕਾਬੂ ਕਰਨਾ। ਤੇ ਜਿੰਨਾ ਚਿਰ ਇਹ ਨਹੀਂ ਸੁਧਰਨਗੇ, ਓਨਾ ਚਿਰ ਜਿਹੜਾ ਪੁਲਿਸ ਨੇ ਆਪਣੀ ਡਿਊਟੀ ਕਰਨੀ ਆ। ਤੇ ਇਹਨਾਂ ਨੂੰ ਜਦੋਂ ਵੀ ਇਹ ਆਪਣਾ ਨਸ਼ਿਆਂ ਤੋਂ ਤੋਬਾ ਕਰਨਗੇ, ਜਦੋਂ ਛੱਡਣਗੇ, ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਨਹੀਂ ਫੜਾਂਗੇ।
ਸਰ, ਕੁਝ ਬੰਦਿਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਜੀ ਇਸ ਮਾਮਲੇ ਦੇ ਵਿੱਚ?
ਉਹ ਡਿਟੇਲ ਆ ਜਿਹੜੀ ਸਾਰੀ ਤੁਹਾਨੂੰ ਵਰਕਆਊਟ ਕਰਕੇ ਦੱਸ। ਠੀਕ ਹੈ ਜੀ, thank you.